ਗਾਂਧੀ ਨਗਰ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਲੱਕੜ ਫੈਕਟਰੀ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਆ ਤੇ ਉਸ ਤੋਂ ਬਾਅਦ ਹੁਣ ਅੱਗ ਦੇ ਭਾਂਬੜ ਨੇ ਜਿਹੜੇ ਉਹ ਦੂਰ ਦੂਰ ਤੱਕ ਉੱਠਦੇ ਹੋਏ ਦਿਖਾਈ ਦੇ ਰਿਹਾ। ਹਾਲਾਂਕਿ ਅੱਗ ਕਿਵੇਂ ਲੱਗੀ ਆ, ਇਸ ਦੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਫਿਲਹਾਲ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਪਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਜਿਹੜੇ ਉੱਠਦੇ ਹੋਏ ਦਿਖਾਈ ਦੇ ਰਿਹਾ ਤੇ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇੱਕ ਲੱਕੜ ਫੈਕਟਰੀ ਆ ਜੋ ਪੈਟਰੋਲ ਪੰਪ ਦੇ ਬਿਲਕੁਲ ਨਾਲ ਹੈ, ਉਸ ਦੇ ਵਿੱਚ ਇਹ ਅੱਗ ਲੱਗਦੀ ਆ, ਜਿਸ ਤੋਂ ਬਾਅਦ ਹੁਣ ਮੌਕੇ ਤੇ ਇਸ ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ ਯਤਨ ਕੀਤੇ ਜਾ ਰਿਹਾ। ਰੋਡ ਜਿਹੜਾ ਤੁਹਾਨੂੰ ਬਿਲਕੁਲ ਇੱਕ ਖਾਲੀ ਨਜ਼ਰ ਆ ਰਿਹਾ ਹੈਗਾ, ਤਾਂ ਨੈਸ਼ਨਲ ਹਾਈਵੇ ਆ ਜੋ ਇਸ ਸਮੇਂ ਪੂਰੇ ਦਾ ਪੂਰਾ ਖਾਲੀ ਹੋ ਚੁੱਕਿਆ, ਕਿਉਂਕਿ ਕਾਫੀ ਧੂੰਆਂ ਜਿਹੜਾ ਇਸ ਰੋਡ ਦੇ ਉੱਪਰ ਹੋ ਚੁੱਕਾ, ਜਿਸ ਤੇ ਚੱਲਦੇ ਆ ਇੱਕ ਤਾਂ ਅੱਗੇ ਦਿਖਾਈ ਕੁਝ ਵੀ ਨਹੀਂ ਦੇ ਰਿਹਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਅੱਗ ਦੀਆਂ ਲਪਟਾਂ ਇੰਨੀਆਂ ਕੁ ਜ਼ਿਆਦਾ ਨੇ ਕਿ ਰੋਡ ਤੋਂ ਲੰਘਣ ਵਾਲੇ ਵਾਹਨ ਨੇ ਜਿਹੜੇ ਉਹ ਵੀ ਆਪਣਾ ਬਚਾਅ ਜਿਹੜਾ ਇੱਥੇ ਲੋਕ ਕਰਦੇ ਹੋਏ ਨਜ਼ਰ ਆ ਰਿਹਾ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨਜ਼ਰ ਆ ਰਹੀਆਂ, ਕਈ ਕਰਮਚਾਰੀ ਮੌਕੇ ਤੇ ਨਜ਼ਰ ਆ ਰਹੇ ਆ, ਜਿਨ੍ਹਾਂ ਦੇ ਵੱਲੋਂ ਲਗਾਤਾਰ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਦੀਆਂ ਲਪਟਾਂ ਇੰਨੀਆਂ ਕੁ ਤੇਜ਼ ਨੇ ਕਿ ਜਿਸ ਤੇ ਚੱਲਦੇ ਆ ਉਸ ਦੇ ਨੇੜੇ ਜਾ ਕੇ ਜਿਹੜਾ ਬੁਝਾਉਣ ਦੀ ਕੋਸ਼ਿਸ਼ ਵੀ ਉਹ ਨਹੀਂ ਹੋ ਪਾ ਰਹੀ। ਤਾਂ ਇਸ ਤੇ ਚੱਲਦੇ ਆ ਕਾਫੀ ਮੁਸ਼ੱਕਤ ਆ ਜਿਹੜੀ ਉਹ ਕਰਮਚਾਰੀਆਂ ਨੂੰ ਕਰਨੀ ਪੈ ਰਹੀ ਆ। ਤਾਂ ਗਾਂਧੀ ਨਗਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ। ਦੱਸਦੇ ਕਿ ਕਸ਼ ਹਾਈਵੇ ਦੇ ਉੱਪਰ ਜੋ ਪੈਟਰੋਲ ਪੰਪ ਹੈ, ਉਸ ਦੇ ਬਿਲਕੁਲ ਨਾਲ ਇੱਕ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਇਹ ਅੱਗ ਲੱਗਦੀ ਆ। ਹਾਲਾਂਕਿ ਕਾਰਨ ਕੀ ਰਹੇ ਨੇ, ਇਹ ਅੱਗ ਕਿਵੇਂ ਲੱਗੀ ਹੈ, ਇਸ ਨੂੰ ਲੈ ਕੇ ਫਿਲਹਾਲ ਅਜੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਦੱਸਦੇ ਕਿ ਗਾਂਧੀ ਧਾਮ ਭਚਾਊ ਹਾਈਵੇ ਦੇ ਉੱਪਰ ਇਹ ਪੈਟਰੋਲ ਪੰਪ ਤੇ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਅੱਗ ਲੱਗੀ ਹੋਈ ਆ ਤੇ ਫਿਲਹਾਲ ਲਗਾਤਾਰ ਇਸ ਅੱਗ ਨੂੰ ਬੁਝਾਉਣ ਦੇ ਲਈ ਯਤਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤਾਂ ਕਿ ਇਸ ਅੱਗ ਦੇ ਉੱਪਰ ਕਾਬੂ ਪਾਇਆ ਜਾ ਸਕੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਦੂਰ ਤੋਂ ਜਿਹੜੀ ਅੱਗ ਦਿਖਾਈ ਦੇ ਰਹੀ ਆ ਤੇ ਅਸਮਾਨ ਜਿਹੜਾ ਇਸ ਸਮੇਂ ਧੂਏ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ। ਤਾਂ ਇੱਥੇ ਪੈਟਰੋਲ ਪੰਪ ਬਿਲਕੁਲ ਨਜ਼ਦੀਕ ਆ, ਤਾਂ ਵੱਡਾ ਹਾਦਸਾ ਰੋਕਣ ਦੇ ਲਈ ਲਗਾਤਾਰ ਕੋਸ਼ਿਸ਼ ਜਾਰੀ ਹੈ, ਕਿਉਂਕਿ ਪੈਟਰੋਲ ਪੰਪ ਦੇ ਜੇਕਰ ਅੱਗ ਪੈਟਰੋਲ ਪੰਪ ਦੀ ਜੋ ਇੱਥੇ ਤੱਕ ਪਹੁੰਚਦੀ ਆ ਤਾਂ ਇੱਕ ਵੱਡਾ ਨੁਕਸਾਨ ਜਿਹੜਾ ਹੋ ਸਕਦਾ। ਤਾਂ ਪੈਟਰੋਲ ਪੰਪ ਨੂੰ ਅੱਗ ਦੀ ਚਪੇਟ ਤੋਂ ਬਚਾਉਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲਗਾਤਾਰ ਯਤਨ ਕੀਤੇ ਜਾ ਰਹੇ ਆ। ਤਾਂ ਕਾਫੀ ਸਮੇਂ ਤੋਂ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਜਾਰੀ ਆ, ਪਰ ਲਪਟਾਂ ਦੇਖ ਸਕਦੇ ਹੋ ਕਿ ਕਿੰਨੀ ਦੂਰ ਤੋਂ ਇਹ ਦਿਖਾਈ ਦੇ ਰਹੀਆਂ ਤੇ ਲਗਾਤਾਰ ਇੱਥੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਇਸ ਸਮੇਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਦੱਸ ਦਈਏ ਕਿ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਭਿਆਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਤਾਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਤਾਂ ਦੱਸ ਦਈਏ ਕਿ ਪੈਟਰੋਲ ਪੰਪ ਦੇ ਬਿਲਕੁਲ ਨਾਲ ਇੱਕ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਆ। ਤਾਂ ਹੁਣ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਤਾਂ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਦੇ ਵੱਲੋਂ ਇੱਥੇ ਅੱਗ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਆ। ਉੱਥੇ ਹੀ ਪੈਟਰੋਲ ਪੰਪ ਦੇ ਉੱਪਰ ਜੋ ਕਰਮਚਾਰੀ ਕੰਮ ਕਰਦੇ ਸੀ, ਉਹਨਾਂ ਨੂੰ ਫਿਲਹਾਲ ਬਾਹਰ ਕੱਢ ਲਿਆ ਗਿਆ, ਪਰ ਅਜੇ ਵੀ ਅੱਗ ਕਾਫੀ ਵੱਡੀ ਜਿਹੜੀ ਲੱਗੀ ਹੋਈ ਹੈ, ਜਿਸ ਨੂੰ ਬੁਝਾਉਣ ਦੇ ਲਈ ਲਗਾਤਾਰ ਕੋਸ਼ਿਸ਼ ਜਾਰੀ ਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਦੱਸ ਦਈਏ ਕਿ ਇਹ ਤਸਵੀਰਾਂ ਜੋ ਗਾਂਧੀ ਨਗਰ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਲੱਕੜ ਫੈਕਟਰੀ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਆ ਤੇ ਉਸ ਤੋਂ ਬਾਅਦ ਹੁਣ ਅੱਗ ਦੇ ਭਾਂਬੜ ਨੇ ਜਿਹੜੇ ਉਹ ਦੂਰ ਦੂਰ ਤੱਕ ਉੱਠਦੇ ਹੋਏ ਦਿਖਾਈ ਦੇ ਰਿਹਾ। ਹਾਲਾਂਕਿ ਅੱਗ ਕਿਵੇਂ ਲੱਗੀ ਆ, ਇਸ ਦੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਫਿਲਹਾਲ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਪਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਜਿਹੜੇ ਉੱਠਦੇ ਹੋਏ ਦਿਖਾਈ ਦੇ ਰਿਹਾ ਤੇ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇੱਕ ਲੱਕੜ ਫੈਕਟਰੀ ਆ ਜੋ ਪੈਟਰੋਲ ਪੰਪ ਦੇ ਬਿਲਕੁਲ ਨਾਲ ਹੈ, ਉਸ ਦੇ ਵਿੱਚ ਇਹ ਅੱਗ ਲੱਗਦੀ ਆ, ਜਿਸ ਤੋਂ ਬਾਅਦ ਹੁਣ ਮੌਕੇ ਤੇ ਇਸ ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ ਯਤਨ ਕੀਤੇ ਜਾ ਰਿਹਾ। ਰੋਡ ਜਿਹੜਾ ਤੁਹਾਨੂੰ ਬਿਲਕੁਲ ਇੱਕ ਖਾਲੀ ਨਜ਼ਰ ਆ ਰਿਹਾ ਹੈਗਾ। ਤਾਂ ਨੈਸ਼ਨਲ ਹਾਈਵੇ ਆ ਜੋ ਇਸ ਸਮੇਂ ਪੂਰੇ ਦਾ ਪੂਰਾ ਖਾਲੀ ਹੋ ਚੁੱਕਿਆ, ਕਿਉਂਕਿ ਕਾਫੀ ਧੂੰਆਂ ਜਿਹੜਾ ਇਸ ਰੋਡ ਦੇ ਉੱਪਰ ਹੋ ਚੁੱਕਿਆ, ਜਿਸ ਤੇ ਚੱਲਦੇ ਆ ਇੱਕ ਤਾਂ ਅੱਗੇ ਦਿਖਾਈ ਕੁਝ ਵੀ ਨਹੀਂ ਦੇ ਰਿਹਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਅੱਗ ਦੀਆਂ ਲਪਟਾਂ ਇੰਨੀਆਂ ਕੁ ਜ਼ਿਆਦਾ ਨੇ ਕਿ ਰੋਡ ਤੋਂ ਲੰਘਣ ਵਾਲੇ ਵਾਹਨ ਨੇ ਜਿਹੜੇ ਉਹ ਵੀ ਆਪਣਾ ਬਚਾਅ ਜਿਹੜਾ ਇੱਥੇ ਲੋਕ ਕਰਦੇ ਹੋਏ ਨਜ਼ਰ ਆ ਰਿਹਾ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨਜ਼ਰ ਆ ਰਹੀਆਂ, ਕਈ ਕਰਮਚਾਰੀ ਮੌਕੇ ਤੇ ਨਜ਼ਰ ਆ ਰਹੇ ਆ, ਜਿਨ੍ਹਾਂ ਦੇ ਵੱਲੋਂ ਲਗਾਤਾਰ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਦੀਆਂ ਲਪਟਾਂ ਇੰਨੀਆਂ ਕੁ ਤੇਜ਼ ਨੇ ਕਿ ਜਿਸ ਤੇ ਚੱਲਦੇ ਆ ਉਸ ਦੇ ਨੇੜੇ ਜਾ ਕੇ ਜਿਹੜਾ ਬੁਝਾਉਣ ਦੀ ਕੋਸ਼ਿਸ਼ ਵੀ ਉਹ ਨਹੀਂ ਹੋ ਪਾ ਰਹੀ। ਤਾਂ ਇਸ ਤੇ ਚੱਲਦੇ ਆ ਕਾਫੀ ਮੁਸ਼ੱਕਤ ਆ ਜਿਹੜੀ ਉਹ ਕਰਮਚਾਰੀਆਂ ਨੂੰ ਕਰਨੀ ਪੈ ਰਹੀ ਆ। ਤਾਂ ਗਾਂਧੀ ਨਗਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ। ਦੱਸਦੇ ਕਿ ਕਸ਼ ਹਾਈਵੇ ਦੇ ਉੱਪਰ ਜੋ ਪੈਟਰੋਲ ਪੰਪ ਹੈ, ਉਸ ਦੇ ਬਿਲਕੁਲ ਨਾਲ ਇੱਕ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਇਹ ਅੱਗ ਲੱਗਦੀ ਆ। ਹਾਲਾਂਕਿ ਕਾਰਨ ਕੀ ਰਹੇ ਨੇ, ਇਹ ਅੱਗ ਕਿਵੇਂ ਲੱਗੀ ਹੈ, ਇਸ ਨੂੰ ਲੈ ਕੇ ਫਿਲਹਾਲ ਅਜੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਦੱਸਦੇ ਕਿ ਗਾਂਧੀ ਧਾਮ ਭਚਾਊ ਹਾਈਵੇ ਦੇ ਉੱਪਰ ਇਹ ਪੈਟਰੋਲ ਪੰਪ ਤੇ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਅੱਗ ਲੱਗੀ ਹੋਈ ਆ ਤੇ ਫਿਲਹਾਲ ਲਗਾਤਾਰ ਇਸ ਅੱਗ ਨੂੰ ਬੁਝਾਉਣ ਦੇ ਲਈ ਯਤਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤਾਂ ਕਿ ਇਸ ਅੱਗ ਦੇ ਉੱਪਰ ਕਾਬੂ ਪਾਇਆ ਜਾ ਸਕੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਦੂਰ ਤੋਂ ਜਿਹੜੀ ਅੱਗ ਦਿਖਾਈ ਦੇ ਰਹੀ ਆ ਤੇ ਅਸਮਾਨ ਜਿਹੜਾ ਇਸ ਸਮੇਂ ਧੂਏ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ। ਤਾਂ ਇੱਥੇ ਪੈਟਰੋਲ ਪੰਪ ਬਿਲਕੁਲ ਨਜ਼ਦੀਕ ਆ, ਤਾਂ ਵੱਡਾ ਹਾਦਸਾ ਰੋਕਣ ਦੇ ਲਈ ਲਗਾਤਾਰ ਕੋਸ਼ਿਸ਼ ਜਾਰੀ ਹੈ, ਕਿਉਂਕਿ ਪੈਟਰੋਲ ਪੰਪ ਦੇ ਜੇਕਰ ਅੱਗ ਪੈਟਰੋਲ ਪੰਪ ਦੀ ਜੋ ਇੱਥੇ ਤੱਕ ਪਹੁੰਚਦੀ ਆ ਤਾਂ ਇੱਕ ਵੱਡਾ ਨੁਕਸਾਨ ਜਿਹੜਾ ਹੋ ਸਕਦਾ। ਤਾਂ ਪੈਟਰੋਲ ਪੰਪ ਨੂੰ ਅੱਗ ਦੀ ਚਪੇਟ ਤੋਂ ਬਚਾਉਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲਗਾਤਾਰ ਯਤਨ ਕੀਤੇ ਜਾ ਰਹੇ ਆ। ਕਾਫੀ ਸਮੇਂ ਤੋਂ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਜਾਰੀ ਆ, ਪਰ ਲਪਟਾਂ ਦੇਖ ਸਕਦੇ ਹੋ ਕਿ ਕਿੰਨੀ ਦੂਰ ਤੋਂ ਇਹ ਦਿਖਾਈ ਦੇ ਰਹੀਆਂ ਤੇ ਲਗਾਤਾਰ ਇੱਥੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਇਸ ਸਮੇਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਦੱਸ ਦਈਏ ਕਿ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਭਿਆਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਤਾਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਤਾਂ ਦੱਸ ਦਈਏ ਕਿ ਪੈਟਰੋਲ ਪੰਪ ਦੇ ਬਿਲਕੁਲ ਨਾਲ ਇੱਕ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਆ। ਤਾਂ ਹੁਣ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਤਾਂ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਦੇ ਵੱਲੋਂ ਇੱਥੇ ਅੱਗ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਆ। ਉੱਥੇ ਹੀ ਪੈਟਰੋਲ ਪੰਪ ਦੇ ਉੱਪਰ ਜੋ ਕਰਮਚਾਰੀ ਕੰਮ ਕਰਦੇ ਸੀ ਉਹਨਾਂ ਨੂੰ ਫਿਲਹਾਲ ਬਾਹਰ ਕੱਢ ਲਿਆ ਗਿਆ, ਪਰ ਅਜੇ ਵੀ ਅੱਗ ਕਾਫੀ ਵੱਡੀ ਜਿਹੜੀ ਲੱਗੀ ਹੋਈ ਹੈ, ਜਿਸ ਨੂੰ ਬੁਝਾਉਣ ਦੇ ਲਈ ਲਗਾਤਾਰ ਕੋਸ਼ਿਸ਼ ਜਾਰੀ ਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਦੱਸ ਦਈਏ ਕਿ ਇਹ ਤਸਵੀਰਾਂ ਜੋ ਗਾਂਧੀ ਨਗਰ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਲੱਕੜ ਫੈਕਟਰੀ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਆ ਤੇ ਉਸ ਤੋਂ ਬਾਅਦ ਹੁਣ ਅੱਗ ਦੇ ਭਾਂਬੜ ਨੇ ਜਿਹੜੇ ਉਹ ਦੂਰ ਦੂਰ ਤੱਕ ਉੱਠਦੇ ਹੋਏ ਦਿਖਾਈ ਦੇ ਰਿਹਾ। ਹਾਲਾਂਕਿ ਅੱਗ ਕਿਵੇਂ ਲੱਗੀ ਆ, ਇਸ ਦੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਫਿਲਹਾਲ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਪਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਜਿਹੜੇ ਉੱਠਦੇ ਹੋਏ ਦਿਖਾਈ ਦੇ ਰਿਹਾ ਤੇ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇੱਕ ਲੱਕੜ ਫੈਕਟਰੀ ਆ ਜੋ ਪੈਟਰੋਲ ਪੰਪ ਦੇ ਬਿਲਕੁਲ ਨਾਲ ਹੈ, ਉਸ ਦੇ ਵਿੱਚ ਇਹ ਅੱਗ ਲੱਗਦੀ ਆ, ਜਿਸ ਤੋਂ ਬਾਅਦ ਹੁਣ ਮੌਕੇ ਤੇ ਇਸ ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ ਯਤਨ ਕੀਤੇ ਜਾ ਰਿਹਾ। ਰੋਡ ਜਿਹੜਾ ਤੁਹਾਨੂੰ ਬਿਲਕੁਲ ਇੱਕ ਖਾਲੀ ਨਜ਼ਰ ਆ ਰਿਹਾ ਹੈਗਾ। ਤਾਂ ਨੈਸ਼ਨਲ ਹਾਈਵੇ ਆ ਜੋ ਇਸ ਸਮੇਂ ਪੂਰੇ ਦਾ ਪੂਰਾ ਖਾਲੀ ਹੋ ਚੁੱਕਿਆ, ਕਿਉਂਕਿ ਕਾਫੀ ਧੂੰਆਂ ਜਿਹੜਾ ਇਸ ਰੋਡ ਦੇ ਉੱਪਰ ਹੋ ਚੁੱਕਾ, ਜਿਸ ਤੇ ਚੱਲਦੇ ਆ ਇੱਕ ਤਾਂ ਅੱਗੇ ਦਿਖਾਈ ਕੁਝ ਵੀ ਨਹੀਂ ਦੇ ਰਿਹਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਅੱਗ ਦੀਆਂ ਲਪਟਾਂ ਇੰਨੀਆਂ ਕੁ ਜ਼ਿਆਦਾ ਨੇ ਕਿ ਰੋਡ ਤੋਂ ਲੰਘਣ ਵਾਲੇ ਵਾਹਨ ਨੇ ਜਿਹੜੇ ਉਹ ਵੀ ਆਪਣਾ ਬਚਾਅ ਜਿਹੜਾ ਇੱਥੇ ਲੋਕ ਕਰਦੇ ਹੋਏ ਨਜ਼ਰ ਆ ਰਿਹਾ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨਜ਼ਰ ਆ ਰਹੀਆਂ, ਕਈ ਕਰਮਚਾਰੀ ਮੌਕੇ ਤੇ ਨਜ਼ਰ ਆ ਰਹੇ ਆ, ਜਿਨ੍ਹਾਂ ਦੇ ਵੱਲੋਂ ਲਗਾਤਾਰ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਦੀਆਂ ਲਪਟਾਂ ਇੰਨੀਆਂ ਕੁ ਤੇਜ਼ ਨੇ ਕਿ ਜਿਸ ਤੇ ਚੱਲਦਿਆਂ ਉਸ ਦੇ ਨੇੜੇ ਜਾ ਕੇ ਜਿਹੜਾ ਬੁਝਾਉਣ ਦੀ ਕੋਸ਼ਿਸ਼ ਵੀ ਉਹ ਨਹੀਂ ਹੋ ਪਾ ਰਹੀ। ਤਾਂ ਇਸ ਤੇ ਚੱਲਦਿਆਂ ਕਾਫੀ ਮੁਸ਼ੱਕਤ ਆ ਜਿਹੜੀ ਉਹ ਕਰਮਚਾਰੀਆਂ ਨੂੰ ਕਰਨੀ ਪੈ ਰਹੀ ਆ। ਤਾਂ ਗਾਂਧੀ ਨਗਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ। ਦੱਸਦੇ ਕਿ ਕਸ਼ ਹਾਈਵੇ ਦੇ ਉੱਪਰ ਜੋ ਪੈਟਰੋਲ ਪੰਪ ਹੈ, ਉਸ ਦੇ ਬਿਲਕੁਲ ਨਾਲ ਇੱਕ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਇਹ ਅੱਗ ਲੱਗਦੀ ਹੈ। ਹਾਲਾਂਕਿ ਕਾਰਨ ਕੀ ਰਹੇ ਨੇ, ਇਹ ਅੱਗ ਕਿਵੇਂ ਲੱਗੀ ਹੈ, ਇਸ ਨੂੰ ਲੈ ਕੇ ਫਿਲਹਾਲ ਅਜੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਦੱਸਦੇ ਕਿ ਗਾਂਧੀ ਧਾਮ ਭਚਾਊ ਹਾਈਵੇ ਦੇ ਉੱਪਰ ਇਹ ਪੈਟਰੋਲ ਪੰਪ ਤੇ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਅੱਗ ਲੱਗੀ ਹੋਈ ਆ ਤੇ ਫਿਲਹਾਲ ਲਗਾਤਾਰ ਇਸ ਅੱਗ ਨੂੰ ਬੁਝਾਉਣ ਦੇ ਲਈ ਯਤਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤਾਂ ਕਿ ਇਸ ਅੱਗ ਦੇ ਉੱਪਰ ਕਾਬੂ ਪਾਇਆ ਜਾ ਸਕੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਦੂਰ ਤੋਂ ਜਿਹੜੀ ਅੱਗ ਦਿਖਾਈ ਦੇ ਰਹੀ ਆ ਤੇ ਅਸਮਾਨ ਜਿਹੜਾ ਇਸ ਸਮੇਂ ਧੂਏ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ। ਤਾਂ ਇੱਥੇ ਪੈਟਰੋਲ ਪੰਪ ਬਿਲਕੁਲ ਨਜ਼ਦੀਕ ਆ, ਤਾਂ ਵੱਡਾ ਹਾਦਸਾ ਰੋਕਣ ਦੇ ਲਈ ਲਗਾਤਾਰ ਕੋਸ਼ਿਸ਼ ਜਾਰੀ ਹੈ, ਕਿਉਂਕਿ ਪੈਟਰੋਲ ਪੰਪ ਦੇ ਜੇਕਰ ਅੱਗ ਪੈਟਰੋਲ ਪੰਪ ਦੀ ਜੋ ਇੱਥੇ ਤੱਕ ਪਹੁੰਚਦੀ ਆ ਤਾਂ ਇੱਕ ਵੱਡਾ ਨੁਕਸਾਨ ਜਿਹੜਾ ਹੋ ਸਕਦਾ। ਤਾਂ ਪੈਟਰੋਲ ਪੰਪ ਨੂੰ ਅੱਗ ਦੀ ਚਪੇਟ ਤੋਂ ਬਚਾਉਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲਗਾਤਾਰ ਯਤਨ ਕੀਤੇ ਜਾ ਰਹੇ ਆ। ਕਾਫੀ ਸਮੇਂ ਤੋਂ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਜਾਰੀ ਆ, ਪਰ ਲਪਟਾਂ ਦੇਖ ਸਕਦੇ ਹੋ ਕਿ ਕਿੰਨੀ ਦੂਰ ਤੋਂ ਇਹ ਦਿਖਾਈ ਦੇ ਰਹੀਆਂ ਤੇ ਲਗਾਤਾਰ ਇੱਥੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਇਸ ਸਮੇਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਦੱਸ ਦਈਏ ਕਿ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਭਿਆਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਤਾਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਤਾਂ ਦੱਸ ਦਈਏ ਕਿ ਪੈਟਰੋਲ ਪੰਪ ਦੇ ਬਿਲਕੁਲ ਨਾਲ ਇੱਕ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਆ। ਤਾਂ ਹੁਣ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਤਾਂ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਦੇ ਵੱਲੋਂ ਇੱਥੇ ਅੱਗ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਆ। ਉੱਥੇ ਹੀ ਪੈਟਰੋਲ ਪੰਪ ਦੇ ਉੱਪਰ ਜੋ ਕਰਮਚਾਰੀ ਕੰਮ ਕਰਦੇ ਸੀ, ਉਹਨਾਂ ਨੂੰ ਫਿਲਹਾਲ ਬਾਹਰ ਕੱਢ ਲਿਆ ਗਿਆ, ਪਰ ਅਜੇ ਵੀ ਅੱਗ ਕਾਫੀ ਵੱਡੀ ਜਿਹੜੀ ਲੱਗੀ ਹੋਈ ਹੈ, ਜਿਸ ਨੂੰ ਬੁਝਾਉਣ ਦੇ ਲਈ ਲਗਾਤਾਰ ਕੋਸ਼ਿਸ਼ ਜਾਰੀ ਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਦੱਸ ਦਈਏ ਕਿ ਇਹ ਤਸਵੀਰਾਂ ਜੋ ਗਾਂਧੀ ਨਗਰ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਲੱਕੜ ਫੈਕਟਰੀ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਆ ਤੇ ਉਸ ਤੋਂ ਬਾਅਦ ਹੁਣ ਅੱਗ ਦੇ ਭਾਂਬੜ ਨੇ ਜਿਹੜੇ ਉਹ ਦੂਰ ਦੂਰ ਤੱਕ ਉੱਠਦੇ ਹੋਏ ਦਿਖਾਈ ਦੇ ਰਿਹਾ। ਹਾਲਾਂਕਿ ਅੱਗ ਕਿਵੇਂ ਲੱਗੀ ਆ, ਇਸ ਦੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਫਿਲਹਾਲ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਪਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਜਿਹੜੇ ਉੱਠਦੇ ਹੋਏ ਦਿਖਾਈ ਦੇ ਰਿਹਾ ਤੇ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇੱਕ ਲੱਕੜ ਫੈਕਟਰੀ ਆ ਜੋ ਪੈਟਰੋਲ ਪੰਪ ਦੇ ਬਿਲਕੁਲ ਨਾਲ ਹੈ, ਉਸ ਦੇ ਵਿੱਚ ਇਹ ਅੱਗ ਲੱਗਦੀ ਆ, ਜਿਸ ਤੋਂ ਬਾਅਦ ਹੁਣ ਮੌਕੇ ਤੇ ਇਸ ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ ਯਤਨ ਕੀਤੇ ਜਾ ਰਿਹਾ। ਰੋਡ ਜਿਹੜਾ ਤੁਹਾਨੂੰ ਬਿਲਕੁਲ ਇੱਕ ਖਾਲੀ ਨਜ਼ਰ ਆ ਰਿਹਾ ਹੈਗਾ। ਤਾਂ ਨੈਸ਼ਨਲ ਹਾਈਵੇ ਆ ਜੋ ਇਸ ਸਮੇਂ ਪੂਰੇ ਦਾ ਪੂਰਾ ਖਾਲੀ ਹੋ ਚੁੱਕਿਆ, ਕਿਉਂਕਿ ਕਾਫੀ ਧੂੰਆਂ ਜਿਹੜਾ ਇਸ ਰੋਡ ਦੇ ਉੱਪਰ ਹੋ ਚੁੱਕਿਆ, ਜਿਸ ਤੇ ਚੱਲਦੇ ਆ ਇੱਕ ਤਾਂ ਅੱਗੇ ਦਿਖਾਈ ਕੁਝ ਵੀ ਨਹੀਂ ਦੇ ਰਿਹਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਅੱਗ ਦੀਆਂ ਲਪਟਾਂ ਇੰਨੀਆਂ ਕੁ ਜ਼ਿਆਦਾ ਨੇ ਕਿ ਰੋਡ ਤੋਂ ਲੰਘਣ ਵਾਲੇ ਵਾਹਨ ਨੇ ਜਿਹੜੇ ਉਹ ਵੀ ਆਪਣਾ ਬਚਾਅ ਜਿਹੜਾ ਇੱਥੇ ਲੋਕ ਕਰਦੇ ਹੋਏ ਨਜ਼ਰ ਆ ਰਿਹਾ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨਜ਼ਰ ਆ ਰਹੀਆਂ, ਕਈ ਕਰਮਚਾਰੀ ਮੌਕੇ ਤੇ ਨਜ਼ਰ ਆ ਰਹੇ ਆ, ਜਿਨ੍ਹਾਂ ਦੇ ਵੱਲੋਂ ਲਗਾਤਾਰ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਅੱਗ ਦੀਆਂ ਲਪਟਾਂ ਇੰਨੀਆਂ ਕੁ ਤੇਜ਼ ਨੇ ਕਿ ਜਿਸ ਤੇ ਚੱਲਦੇ ਆ ਉਸ ਦੇ ਨੇੜੇ ਜਾ ਕੇ ਜਿਹੜਾ ਬੁਝਾਉਣ ਦੀ ਕੋਸ਼ਿਸ਼ ਵੀ ਉਹ ਨਹੀਂ ਹੋ ਪਾ ਰਹੀ। ਤਾਂ ਇਸ ਤੇ ਚੱਲਦੇ ਆ ਕਾਫੀ ਮੁਸ਼ੱਕਤ ਆ ਜਿਹੜੀ ਉਹ ਕਰਮਚਾਰੀਆਂ ਨੂੰ ਕਰਨੀ ਪੈ ਰਹੀ ਆ। ਤਾਂ ਗਾਂਧੀ ਨਗਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ। ਦੱਸਦੇ ਕਿ ਕਸ਼ ਹਾਈਵੇ ਦੇ ਉੱਪਰ ਜੋ ਪੈਟਰੋਲ ਪੰਪ ਹੈ ਉਸ ਦੇ ਬਿਲਕੁਲ ਨਾਲ ਇੱਕ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਇਹ ਅੱਗ ਲੱਗਦੀ ਆ। ਹਾਲਾਂਕਿ ਕਾਰਨ ਕੀ ਰਹੇ ਨੇ, ਇਹ ਅੱਗ ਕਿਵੇਂ ਲੱਗੀ ਹੈ, ਇਸ ਨੂੰ ਲੈ ਕੇ ਫਿਲਹਾਲ ਅਜੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਦੱਸਦੇ ਕਿ ਗਾਂਧੀ ਧਾਮ ਭਚਾਊ ਹਾਈਵੇ ਦੇ ਉੱਪਰ ਇਹ ਪੈਟਰੋਲ ਪੰਪ ਤੇ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਅੱਗ ਲੱਗੀ ਹੋਈ ਆ ਤੇ ਫਿਲਹਾਲ ਲਗਾਤਾਰ ਇਸ ਅੱਗ ਨੂੰ ਬੁਝਾਉਣ ਦੇ ਲਈ ਯਤਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤਾਂ ਕਿ ਇਸ ਅੱਗ ਦੇ ਉੱਪਰ ਕਾਬੂ ਪਾਇਆ ਜਾ ਸਕੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਦੂਰ ਤੋਂ ਜਿਹੜੀ ਅੱਗ ਦਿਖਾਈ ਦੇ ਰਹੀ ਆ ਤੇ ਅਸਮਾਨ ਜਿਹੜਾ ਇਸ ਸਮੇਂ ਧੂਏ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ। ਤਾਂ ਇੱਥੇ ਪੈਟਰੋਲ ਪੰਪ ਬਿਲਕੁਲ ਨਜ਼ਦੀਕ ਆ, ਤਾਂ ਵੱਡਾ ਹਾਦਸਾ ਰੋਕਣ ਦੇ ਲਈ ਲਗਾਤਾਰ ਕੋਸ਼ਿਸ਼ ਜਾਰੀ ਹੈ, ਕਿਉਂਕਿ ਪੈਟਰੋਲ ਪੰਪ ਦੇ ਜੇਕਰ ਅੱਗ ਪੈਟਰੋਲ ਪੰਪ ਦੀ ਜੋ ਇੱਥੇ ਤੱਕ ਪਹੁੰਚਦੀ ਆ ਤਾਂ ਇੱਕ ਵੱਡਾ ਨੁਕਸਾਨ ਜਿਹੜਾ ਹੋ ਸਕਦਾ। ਤਾਂ ਪੈਟਰੋਲ ਪੰਪ ਨੂੰ ਅੱਗ ਦੀ ਚਪੇਟ ਤੋਂ ਬਚਾਉਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲਗਾਤਾਰ ਯਤਨ ਕੀਤੇ ਜਾ ਰਹੇ ਆ। ਤਾਂ ਕਾਫੀ ਸਮੇਂ ਤੋਂ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਜਾਰੀ ਆ, ਪਰ ਲਪਟਾਂ ਦੇਖ ਸਕਦੇ ਹੋ ਕਿ ਕਿੰਨੀ ਦੂਰ ਤੋਂ ਇਹ ਦਿਖਾਈ ਦੇ ਰਹੀਆਂ ਤੇ ਲਗਾਤਾਰ ਇੱਥੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਇਸ ਸਮੇਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਦੱਸ ਦਈਏ ਕਿ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਭਿਆਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਤਾਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਤਾਂ ਦੱਸ ਦਈਏ ਕਿ ਪੈਟਰੋਲ ਪੰਪ ਦੇ ਬਿਲਕੁਲ ਨਾਲ ਇੱਕ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਆ। ਤਾਂ ਹੁਣ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਤਾਂ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਦੇ ਵੱਲੋਂ ਇੱਥੇ ਅੱਗ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਆ। ਉੱਥੇ ਹੀ ਪੈਟਰੋਲ ਪੰਪ ਦੇ ਉੱਪਰ ਜੋ ਕਰਮਚਾਰੀ ਕੰਮ ਕਰਦੇ ਸੀ, ਉਹਨਾਂ ਨੂੰ ਫਿਲਹਾਲ ਬਾਹਰ ਕੱਢ ਲਿਆ ਗਿਆ, ਪਰ ਅਜੇ ਵੀ ਅੱਗ ਕਾਫੀ ਵੱਡੀ ਜਿਹੜੀ ਲੱਗੀ ਹੋਈ ਹੈ, ਜਿਸ ਨੂੰ ਬੁਝਾਉਣ ਦੇ ਲਈ ਲਗਾਤਾਰ ਕੋਸ਼ਿਸ਼ ਜਾਰੀ ਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਦੱਸ ਦਈਏ ਕਿ ਇਹ ਤਸਵੀਰਾਂ ਜੋ ਗਾਂਧੀ ਨਗਰ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਲੱਕੜ ਫੈਕਟਰੀ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਆ ਤੇ ਉਸ ਤੋਂ ਬਾਅਦ ਹੁਣ ਅੱਗ ਦੇ ਭਾਂਬੜ ਨੇ ਜਿਹੜੇ ਉਹ ਦੂਰ ਦੂਰ ਤੱਕ ਉੱਠਦੇ ਹੋਏ ਦਿਖਾਈ ਦੇ ਰਿਹਾ। ਹਾਲਾਂਕਿ ਅੱਗ ਕਿਵੇਂ ਲੱਗੀ ਆ, ਇਸ ਦੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਫਿਲਹਾਲ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਪਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਜਿਹੜੇ ਉੱਠਦੇ ਹੋਏ ਦਿਖਾਈ ਦੇ ਰਿਹਾ ਤੇ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇੱਕ ਲੱਕੜ ਫੈਕਟਰੀ ਆ ਜੋ ਪੈਟਰੋਲ ਪੰਪ ਦੇ ਬਿਲਕੁਲ ਨਾਲ ਹੈ, ਉਸ ਦੇ ਵਿੱਚ ਇਹ ਅੱਗ ਲੱਗਦੀ ਆ, ਜਿਸ ਤੋਂ ਬਾਅਦ ਹੁਣ ਮੌਕੇ ਤੇ ਇਸ ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ ਯਤਨ ਕੀਤੇ ਜਾ ਰਿਹਾ। ਰੋਡ ਜਿਹੜਾ ਤੁਹਾਨੂੰ ਬਿਲਕੁਲ ਇੱਕ ਖਾਲੀ ਨਜ਼ਰ ਆ ਰਿਹਾ ਹੈਗਾ। ਤਾਂ ਨੈਸ਼ਨਲ ਹਾਈਵੇ ਆ ਜੋ ਇਸ ਸਮੇਂ ਪੂਰੇ ਦਾ ਪੂਰਾ ਖਾਲੀ ਹੋ ਚੁੱਕਿਆ, ਕਿਉਂਕਿ ਕਾਫੀ ਧੂੰਆਂ ਜਿਹੜਾ ਇਸ ਰੋਡ ਦੇ ਉੱਪਰ ਹੋ ਚੁੱਕਿਆ, ਜਿਸ ਤੇ ਚੱਲਦੇ ਆ ਇੱਕ ਤਾਂ ਅੱਗੇ ਦਿਖਾਈ ਕੁਝ ਵੀ ਨਹੀਂ ਦੇ ਰਿਹਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਅੱਗ ਦੀਆਂ ਲਪਟਾਂ ਇੰਨੀਆਂ ਕੁ ਜ਼ਿਆਦਾ ਨੇ ਕਿ ਰੋਡ ਤੋਂ ਲੰਘਣ ਵਾਲੇ ਵਾਹਨ ਨੇ ਜਿਹੜੇ ਉਹ ਵੀ ਆਪਣਾ ਬਚਾਅ ਜਿਹੜਾ ਇੱਥੇ ਲੋਕ ਕਰਦੇ ਹੋਏ ਨਜ਼ਰ ਆ ਰਿਹਾ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨਜ਼ਰ ਆ ਰਹੀਆਂ, ਕਈ ਕਰਮਚਾਰੀ ਮੌਕੇ ਤੇ ਨਜ਼ਰ ਆ ਰਹੇ ਆ, ਜਿਨ੍ਹਾਂ ਦੇ ਵੱਲੋਂ ਲਗਾਤਾਰ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਦੀਆਂ ਲਪਟਾਂ ਇੰਨੀਆਂ ਕੁ ਤੇਜ਼ ਨੇ ਕਿ ਜਿਸ ਤੇ ਚੱਲਦੇ ਆ ਉਸ ਦੇ ਨੇੜੇ ਜਾ ਕੇ ਜਿਹੜਾ ਬੁਝਾਉਣ ਦੀ ਕੋਸ਼ਿਸ਼ ਵੀ ਉਹ ਨਹੀਂ ਹੋ ਪਾ ਰਹੀ। ਤਾਂ ਇਸ ਤੇ ਚੱਲਦੇ ਆ ਕਾਫੀ ਮੁਸ਼ੱਕਤ ਆ ਜਿਹੜੀ ਉਹ ਕਰਮਚਾਰੀਆਂ ਨੂੰ ਕਰਨੀ ਪੈ ਰਹੀ ਆ। ਤਾਂ ਗਾਂਧੀ ਨਗਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ। ਦੱਸਦੇ ਕਿ ਕਸ਼ ਹਾਈਵੇ ਦੇ ਉੱਪਰ ਜੋ ਪੈਟਰੋਲ ਪੰਪ ਹੈ, ਉਸ ਦੇ ਬਿਲਕੁਲ ਨਾਲ ਇੱਕ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਇਹ ਅੱਗ ਲੱਗਦੀ ਆ। ਹਾਲਾਂਕਿ ਕਾਰਨ ਕੀ ਰਹੇ ਨੇ, ਇਹ ਅੱਗ ਕਿਵੇਂ ਲੱਗੀ ਹੈ, ਇਸ ਨੂੰ ਲੈ ਕੇ ਫਿਲਹਾਲ ਅਜੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਦੱਸਦੇ ਕਿ ਗਾਂਧੀ ਧਾਮ ਭਚਾਊ ਹਾਈਵੇ ਦੇ ਉੱਪਰ ਇਹ ਪੈਟਰੋਲ ਪੰਪ ਤੇ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਅੱਗ ਲੱਗੀ ਹੋਈ ਆ ਤੇ ਫਿਲਹਾਲ ਲਗਾਤਾਰ ਇਸ ਅੱਗ ਨੂੰ ਬੁਝਾਉਣ ਦੇ ਲਈ ਯਤਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤਾਂ ਕਿ ਇਸ ਅੱਗ ਦੇ ਉੱਪਰ ਕਾਬੂ ਪਾਇਆ ਜਾ ਸਕੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਦੂਰ ਤੋਂ ਜਿਹੜੀ ਅੱਗ ਦਿਖਾਈ ਦੇ ਰਹੀ ਆ ਤੇ ਅਸਮਾਨ ਜਿਹੜਾ ਇਸ ਸਮੇਂ ਧੂਏ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ। ਤਾਂ ਇੱਥੇ ਪੈਟਰੋਲ ਪੰਪ ਬਿਲਕੁਲ ਨਜ਼ਦੀਕ ਆ, ਤਾਂ ਵੱਡਾ ਹਾਦਸਾ ਰੋਕਣ ਦੇ ਲਈ ਲਗਾਤਾਰ ਕੋਸ਼ਿਸ਼ ਜਾਰੀ ਹੈ, ਕਿਉਂਕਿ ਪੈਟਰੋਲ ਪੰਪ ਦੇ ਜੇਕਰ ਅੱਗ ਪੈਟਰੋਲ ਪੰਪ ਦੀ ਜੋ ਇੱਥੇ ਤੱਕ ਪਹੁੰਚਦੀ ਆ ਤਾਂ ਇੱਕ ਵੱਡਾ ਨੁਕਸਾਨ ਜਿਹੜਾ ਹੋ ਸਕਦਾ। ਤਾਂ ਪੈਟਰੋਲ ਪੰਪ ਨੂੰ ਅੱਗ ਦੀ ਚਪੇਟ ਤੋਂ ਬਚਾਉਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲਗਾਤਾਰ ਯਤਨ ਕੀਤੇ ਜਾ ਰਹੇ ਆ। ਕਾਫੀ ਸਮੇਂ ਤੋਂ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਜਾਰੀ ਆ, ਪਰ ਲਪਟਾਂ ਦੇਖ ਸਕਦੇ ਹੋ ਕਿ ਕਿੰਨੀ ਦੂਰ ਤੋਂ ਇਹ ਦਿਖਾਈ ਦੇ ਰਹੀਆਂ ਤੇ ਲਗਾਤਾਰ ਇੱਥੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਇਸ ਸਮੇਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਦੱਸ ਦਈਏ ਕਿ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਭਿਆਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਤਾਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਤਾਂ ਦੱਸ ਦਈਏ ਕਿ ਪੈਟਰੋਲ ਪੰਪ ਦੇ ਬਿਲਕੁਲ ਨਾਲ ਇੱਕ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਆ। ਤਾਂ ਹੁਣ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਤਾਂ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਦੇ ਵੱਲੋਂ ਇੱਥੇ ਅੱਗ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਆ। ਉੱਥੇ ਹੀ ਪੈਟਰੋਲ ਪੰਪ ਦੇ ਉੱਪਰ ਜੋ ਕਰਮਚਾਰੀ ਕੰਮ ਕਰਦੇ ਸੀ, ਉਹਨਾਂ ਨੂੰ ਫਿਲਹਾਲ ਬਾਹਰ ਕੱਢ ਲਿਆ ਗਿਆ, ਪਰ ਅਜੇ ਵੀ ਅੱਗ ਕਾਫੀ ਵੱਡੀ ਜਿਹੜੀ ਲੱਗੀ ਹੋਈ ਹੈ, ਜਿਸ ਨੂੰ ਬੁਝਾਉਣ ਦੇ ਲਈ ਲਗਾਤਾਰ ਕੋਸ਼ਿਸ਼ ਜਾਰੀ ਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਦੱਸ ਦਈਏ ਕਿ ਇਹ ਤਸਵੀਰਾਂ ਜੋ ਗਾਂਧੀ ਨਗਰ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਲੱਕੜ ਫੈਕਟਰੀ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਆ ਤੇ ਉਸ ਤੋਂ ਬਾਅਦ ਹੁਣ ਅੱਗ ਦੇ ਭਾਂਬੜ ਨੇ ਜਿਹੜੇ ਉਹ ਦੂਰ ਦੂਰ ਤੱਕ ਉੱਠਦੇ ਹੋਏ ਦਿਖਾਈ ਦੇ ਰਿਹਾ। ਹਾਲਾਂਕਿ ਅੱਗ ਕਿਵੇਂ ਲੱਗੀ ਆ, ਇਸ ਦੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਫਿਲਹਾਲ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਪਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਜਿਹੜੇ ਉੱਠਦੇ ਹੋਏ ਦਿਖਾਈ ਦੇ ਰਿਹਾ ਤੇ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇੱਕ ਲੱਕੜ ਫੈਕਟਰੀ ਆ ਜੋ ਪੈਟਰੋਲ ਪੰਪ ਦੇ ਬਿਲਕੁਲ ਨਾਲ ਹੈ, ਉਸ ਦੇ ਵਿੱਚ ਇਹ ਅੱਗ ਲੱਗਦੀ ਆ, ਜਿਸ ਤੋਂ ਬਾਅਦ ਹੁਣ ਮੌਕੇ ਤੇ ਇਸ ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ ਯਤਨ ਕੀਤੇ ਜਾ ਰਿਹਾ। ਰੋਡ ਜਿਹੜਾ ਤੁਹਾਨੂੰ ਬਿਲਕੁਲ ਇੱਕ ਖਾਲੀ ਨਜ਼ਰ ਆ ਰਿਹਾ ਹੈਗਾ। ਤਾਂ ਨੈਸ਼ਨਲ ਹਾਈਵੇ ਆ ਜੋ ਇਸ ਸਮੇਂ ਪੂਰੇ ਦਾ ਪੂਰਾ ਖਾਲੀ ਹੋ ਚੁੱਕਿਆ, ਕਿਉਂਕਿ ਕਾਫੀ ਧੂੰਆਂ ਜਿਹੜਾ ਇਸ ਰੋਡ ਦੇ ਉੱਪਰ ਹੋ ਚੁੱਕਿਆ, ਜਿਸ ਤੇ ਚੱਲਦੇ ਆ ਇੱਕ ਤਾਂ ਅੱਗੇ ਦਿਖਾਈ ਕੁਝ ਵੀ ਨਹੀਂ ਦੇ ਰਿਹਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਅੱਗ ਦੀਆਂ ਲਪਟਾਂ ਇੰਨੀਆਂ ਕੁ ਜ਼ਿਆਦਾ ਨੇ ਕਿ ਰੋਡ ਤੋਂ ਲੰਘਣ ਵਾਲੇ ਵਾਹਨ ਨੇ ਜਿਹੜੇ ਉਹ ਵੀ ਆਪਣਾ ਬਚਾਅ ਜਿਹੜਾ ਇੱਥੇ ਲੋਕ ਕਰਦੇ ਹੋਏ ਨਜ਼ਰ ਆ ਰਿਹਾ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨਜ਼ਰ ਆ ਰਹੀਆਂ, ਕਈ ਕਰਮਚਾਰੀ ਮੌਕੇ ਤੇ ਨਜ਼ਰ ਆ ਰਹੇ ਆ, ਜਿਨ੍ਹਾਂ ਦੇ ਵੱਲੋਂ ਲਗਾਤਾਰ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਦੀਆਂ ਲਪਟਾਂ ਇੰਨੀਆਂ ਕੁ ਤੇਜ਼ ਨੇ ਕਿ ਜਿਸ ਤੇ ਚੱਲਦੇ ਆ ਉਸ ਦੇ ਨੇੜੇ ਜਾ ਕੇ ਜਿਹੜਾ ਬੁਝਾਉਣ ਦੀ ਕੋਸ਼ਿਸ਼ ਵੀ ਉਹ ਨਹੀਂ ਹੋ ਪਾ ਰਹੀ। ਤਾਂ ਇਸ ਤੇ ਚੱਲਦੇ ਆ ਕਾਫੀ ਮੁਸ਼ੱਕਤ ਆ ਜਿਹੜੀ ਉਹ ਕਰਮਚਾਰੀਆਂ ਨੂੰ ਕਰਨੀ ਪੈ ਰਹੀ ਆ। ਤਾਂ ਗਾਂਧੀ ਨਗਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ। ਦੱਸਦੇ ਕਿ ਕਸ਼ ਹਾਈਵੇ ਦੇ ਉੱਪਰ ਜੋ ਪੈਟਰੋਲ ਪੰਪ ਹੈ ਉਸ ਦੇ ਬਿਲਕੁਲ ਨਾਲ ਇੱਕ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਇਹ ਅੱਗ ਲੱਗਦੀ ਹੈ। ਹਾਲਾਂਕਿ ਕਾਰਨ ਕੀ ਰਹੇ ਨੇ, ਇਹ ਅੱਗ ਕਿਵੇਂ ਲੱਗੀ ਹੈ, ਇਸ ਨੂੰ ਲੈ ਕੇ ਫਿਲਹਾਲ ਅਜੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਦੱਸ ਦਈਏ ਕਿ ਗਾਂਧੀ ਧਾਮ ਭਚਾਊ ਹਾਈਵੇ ਦੇ ਉੱਪਰ ਇਹ ਪੈਟਰੋਲ ਪੰਪ ਤੇ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਅੱਗ ਲੱਗੀ ਹੋਈ ਆ ਤੇ ਫਿਲਹਾਲ ਲਗਾਤਾਰ ਇਸ ਅੱਗ ਨੂੰ ਬੁਝਾਉਣ ਦੇ ਲਈ ਯਤਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤਾਂ ਕਿ ਇਸ ਅੱਗ ਦੇ ਉੱਪਰ ਕਾਬੂ ਪਾਇਆ ਜਾ ਸਕੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਦੂਰ ਤੋਂ ਜਿਹੜੀ ਅੱਗ ਦਿਖਾਈ ਦੇ ਰਹੀ ਆ ਤੇ ਅਸਮਾਨ ਜਿਹੜਾ ਇਸ ਸਮੇਂ ਧੂਏ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ। ਤਾਂ ਇੱਥੇ ਪੈਟਰੋਲ ਪੰਪ ਬਿਲਕੁਲ ਨਜ਼ਦੀਕ ਆ, ਤਾਂ ਵੱਡਾ ਹਾਦਸਾ ਰੋਕਣ ਦੇ ਲਈ ਲਗਾਤਾਰ ਕੋਸ਼ਿਸ਼ ਜਾਰੀ ਹੈ, ਕਿਉਂਕਿ ਪੈਟਰੋਲ ਪੰਪ ਦੇ ਜੇਕਰ ਅੱਗ ਪੈਟਰੋਲ ਪੰਪ ਦੀ ਜੋ ਇੱਥੇ ਤੱਕ ਪਹੁੰਚਦੀ ਆ ਤਾਂ ਇੱਕ ਵੱਡਾ ਨੁਕਸਾਨ ਜਿਹੜਾ ਹੋ ਸਕਦਾ। ਤਾਂ ਪੈਟਰੋਲ ਪੰਪ ਨੂੰ ਅੱਗ ਦੀ ਚਪੇਟ ਤੋਂ ਬਚਾਉਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲਗਾਤਾਰ ਯਤਨ ਕੀਤੇ ਜਾ ਰਹੇ ਆ। ਕਾਫੀ ਸਮੇਂ ਤੋਂ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਜਾਰੀ ਆ, ਪਰ ਲਪਟਾਂ ਦੇਖ ਸਕਦੇ ਹੋ ਕਿ ਕਿੰਨੀ ਦੂਰ ਤੋਂ ਇਹ ਦਿਖਾਈ ਦੇ ਰਹੀਆਂ ਤੇ ਲਗਾਤਾਰ ਇੱਥੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਇਸ ਸਮੇਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਦੱਸ ਦਈਏ ਕਿ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਭਿਆਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਤਾਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਤਾਂ ਦੱਸ ਦਈਏ ਕਿ ਪੈਟਰੋਲ ਪੰਪ ਦੇ ਬਿਲਕੁਲ ਨਾਲ ਇੱਕ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਆ। ਤਾਂ ਹੁਣ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਤਾਂ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਦੇ ਵੱਲੋਂ ਇੱਥੇ ਅੱਗ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਆ। ਉੱਥੇ ਹੀ ਪੈਟਰੋਲ ਪੰਪ ਦੇ ਉੱਪਰ ਜੋ ਕਰਮਚਾਰੀ ਕੰਮ ਕਰਦੇ ਸੀ ਉਹਨਾਂ ਨੂੰ ਫਿਲਹਾਲ ਬਾਹਰ ਕੱਢ ਲਿਆ ਗਿਆ, ਪਰ ਅਜੇ ਵੀ ਅੱਗ ਕਾਫੀ ਵੱਡੀ ਜਿਹੜੀ ਲੱਗੀ ਹੋਈ ਹੈ, ਜਿਸ ਨੂੰ ਬੁਝਾਉਣ ਦੇ ਲਈ ਲਗਾਤਾਰ ਕੋਸ਼ਿਸ਼ ਜਾਰੀ ਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਦੱਸ ਦਈਏ ਕਿ ਇਹ ਤਸਵੀਰਾਂ ਜੋ ਗਾਂਧੀ ਨਗਰ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਲੱਕੜ ਫੈਕਟਰੀ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਆ ਤੇ ਉਸ ਤੋਂ ਬਾਅਦ ਹੁਣ ਅੱਗ ਦੇ ਭਾਂਬੜ ਨੇ ਜਿਹੜੇ ਉਹ ਦੂਰ ਦੂਰ ਤੱਕ ਉੱਠਦੇ ਹੋਏ ਦਿਖਾਈ ਦੇ ਰਿਹਾ। ਹਾਲਾਂਕਿ ਅੱਗ ਕਿਵੇਂ ਲੱਗੀ ਆ, ਇਸ ਦੇ ਕਾਰਨ ਕੀ ਰਹੇ ਨੇ, ਇਸ ਨੂੰ ਲੈ ਕੇ ਫਿਲਹਾਲ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਪਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਜਿਹੜੇ ਉੱਠਦੇ ਹੋਏ ਦਿਖਾਈ ਦੇ ਰਿਹਾ ਤੇ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇੱਕ ਲੱਕੜ ਫੈਕਟਰੀ ਆ ਜੋ ਪੈਟਰੋਲ ਪੰਪ ਦੇ ਬਿਲਕੁਲ ਨਾਲ ਹੈ, ਉਸ ਦੇ ਵਿੱਚ ਇਹ ਅੱਗ ਲੱਗਦੀ ਆ, ਜਿਸ ਤੋਂ ਬਾਅਦ ਹੁਣ ਮੌਕੇ ਤੇ ਇਸ ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ ਯਤਨ ਕੀਤੇ ਜਾ ਰਿਹਾ। ਰੋਡ ਜਿਹੜਾ ਤੁਹਾਨੂੰ ਬਿਲਕੁਲ ਇੱਕ ਖਾਲੀ ਨਜ਼ਰ ਆ ਰਿਹਾ ਹੈਗਾ, ਤਾਂ ਨੈਸ਼ਨਲ ਹਾਈਵੇ ਆ ਜੋ ਇਸ ਸਮੇਂ ਪੂਰੇ ਦਾ ਪੂਰਾ ਖਾਲੀ ਹੋ ਚੁੱਕਿਆ, ਕਿਉਂਕਿ ਕਾਫੀ ਧੂਆਂ ਜਿਹੜਾ ਇਸ ਰੋਡ ਦੇ ਉੱਪਰ ਹੋ ਚੁੱਕਾ, ਜਿਸ ਤੇ ਚੱਲਦੇ ਆ ਇੱਕ ਤਾਂ ਅੱਗੇ ਦਿਖਾਈ ਕੁਝ ਵੀ ਨਹੀਂ ਦੇ ਰਿਹਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਅੱਗ ਦੀਆਂ ਲਪਟਾਂ ਇੰਨੀਆਂ ਕੁ ਜ਼ਿਆਦਾ ਨੇ ਕਿ ਰੋਡ ਤੋਂ ਲੰਘਣ ਵਾਲੇ ਵਾਹਨ ਨੇ ਜਿਹੜੇ ਉਹ ਵੀ ਆਪਣਾ ਬਚਾਅ ਜਿਹੜਾ ਇੱਥੇ ਲੋਕ ਕਰਦੇ ਹੋਏ ਨਜ਼ਰ ਆ ਰਿਹਾ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨਜ਼ਰ ਆ ਰਹੀਆਂ, ਕਈ ਕਰਮਚਾਰੀ ਮੌਕੇ ਤੇ ਨਜ਼ਰ ਆ ਰਹੇ ਆ, ਜਿਨ੍ਹਾਂ ਦੇ ਵੱਲੋਂ ਲਗਾਤਾਰ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਦੀਆਂ ਲਪਟਾਂ ਇੰਨੀਆਂ ਕੁ ਤੇਜ਼ ਨੇ ਕਿ ਜਿਸ ਤੇ ਚੱਲਦੇ ਆ ਉਸ ਦੇ ਨੇੜੇ ਜਾ ਕੇ ਜਿਹੜਾ ਬੁਝਾਉਣ ਦੀ ਕੋਸ਼ਿਸ਼ ਵੀ ਉਹ ਨਹੀਂ ਹੋ ਪਾ ਰਹੀ। ਤਾਂ ਇਸ ਤੇ ਚੱਲਦੇ ਆ ਕਾਫੀ ਮੁਸ਼ੱਕਤ ਆ ਜਿਹੜੀ ਉਹ ਕਰਮਚਾਰੀਆਂ ਨੂੰ ਕਰਨੀ ਪੈ ਰਹੀ ਆ। ਤਾਂ ਗਾਂਧੀ ਨਗਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ। ਦੱਸਦੇ ਕਿ ਕਸ਼ ਹਾਈਵੇ ਦੇ ਉੱਪਰ ਜੋ ਪੈਟਰੋਲ ਪੰਪ ਹੈ ਉਸ ਦੇ ਬਿਲਕੁਲ ਨਾਲ ਇੱਕ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਇਹ ਅੱਗ ਲੱਗਦੀ ਆ। ਹਾਲਾਂਕਿ ਕਾਰਨ ਕੀ ਰਹੇ ਨੇ, ਇਹ ਅੱਗ ਕਿਵੇਂ ਲੱਗੀ ਹੈ, ਇਸ ਨੂੰ ਲੈ ਕੇ ਫਿਲਹਾਲ ਅਜੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਦੱਸਦੇ ਕਿ ਗਾਂਧੀ ਧਾਮ ਭਚਾਊ ਹਾਈਵੇ ਦੇ ਉੱਪਰ ਇਹ ਪੈਟਰੋਲ ਪੰਪ ਤੇ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਅੱਗ ਲੱਗੀ ਹੋਈ ਆ ਤੇ ਫਿਲਹਾਲ ਲਗਾਤਾਰ ਇਸ ਅੱਗ ਨੂੰ ਬੁਝਾਉਣ ਦੇ ਲਈ ਯਤਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤਾਂ ਕਿ ਇਸ ਅੱਗ ਦੇ ਉੱਪਰ ਕਾਬੂ ਪਾਇਆ ਜਾ ਸਕੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਦੂਰ ਤੋਂ ਜਿਹੜੀ ਅੱਗ ਦਿਖਾਈ ਦੇ ਰਹੀ ਆ ਤੇ ਅਸਮਾਨ ਜਿਹੜਾ ਇਸ ਸਮੇਂ ਧੂਏ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ। ਤਾਂ ਇੱਥੇ ਪੈਟਰੋਲ ਪੰਪ ਬਿਲਕੁਲ ਨਜ਼ਦੀਕ ਆ, ਤਾਂ ਵੱਡਾ ਹਾਦਸਾ ਰੋਕਣ ਦੇ ਲਈ ਲਗਾਤਾਰ ਕੋਸ਼ਿਸ਼ ਜਾਰੀ ਹੈ, ਕਿਉਂਕਿ ਪੈਟਰੋਲ ਪੰਪ ਦੇ ਜੇਕਰ ਅੱਗ ਪੈਟਰੋਲ ਪੰਪ ਦੀ ਜੋ ਇੱਥੇ ਤੱਕ ਪਹੁੰਚਦੀ ਆ ਤਾਂ ਇੱਕ ਵੱਡਾ ਨੁਕਸਾਨ ਜਿਹੜਾ ਹੋ ਸਕਦਾ। ਤਾਂ ਪੈਟਰੋਲ ਪੰਪ ਨੂੰ ਅੱਗ ਦੀ ਚਪੇਟ ਤੋਂ ਬਚਾਉਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲਗਾਤਾਰ ਯਤਨ ਕੀਤੇ ਜਾ ਰਹੇ ਆ। ਕਾਫੀ ਸਮੇਂ ਤੋਂ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਜਾਰੀ ਆ, ਪਰ ਲਪਟਾਂ ਦੇਖ ਸਕਦੇ ਹੋ ਕਿ ਕਿੰਨੀ ਦੂਰ ਤੋਂ ਇਹ ਦਿਖਾਈ ਦੇ ਰਹੀਆਂ ਤੇ ਲਗਾਤਾਰ ਇੱਥੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਇਸ ਸਮੇਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਦੱਸ ਦਈਏ ਕਿ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਭਿਆਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਤਾਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਤਾਂ ਦੱਸ ਦਈਏ ਕਿ ਪੈਟਰੋਲ ਪੰਪ ਦੇ ਬਿਲਕੁਲ ਨਾਲ ਇੱਕ ਲੱਕੜ ਦੀ ਫੈਕਟਰੀ ਆ, ਜਿਸ ਦੇ ਵਿੱਚ ਭਿਆਨਕ ਅੱਗ ਲੱਗੀ ਆ। ਤਾਂ ਹੁਣ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਤਾਂ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਦੇ ਵੱਲੋਂ ਇੱਥੇ ਅੱਗ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਆ। ਉੱਥੇ ਹੀ ਪੈਟਰੋਲ ਪੰਪ ਦੇ ਉੱਪਰ ਜੋ ਕਰਮਚਾਰੀ ਕੰਮ ਕਰਦੇ ਸੀ ਉਹਨਾਂ ਨੂੰ ਫਿਲਹਾਲ ਬਾਹਰ ਕੱਢ ਲਿਆ ਗਿਆ, ਪਰ ਅਜੇ ਵੀ ਅੱਗ ਕਾਫੀ ਵੱਡੀ ਜਿਹੜੀ ਲੱਗੀ ਹੋਈ ਹੈ, ਜਿਸ ਨੂੰ ਬੁਝਾਉਣ ਦੇ ਲਈ ਲਗਾਤਾਰ ਕੋਸ਼ਿਸ਼ ਜਾਰੀ ਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੇ ਭਾਂਬੜ ਉੱਠਦੇ ਹੋਏ ਦਿਖਾਈ ਦੇ ਰਿਹਾ। ਦੱਸ ਦਈਏ ਕਿ ਤਸਵੀਰਾਂ ਜੋ ਗਾਂਧੀ ਨਗਰ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਪੈਟਰੋਲ ਪੰਪ ਦੇ ਨਜ਼ਦੀਕ ਲੱਕੜ ਫੈਕਟਰੀ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਆ ਤੇ ਉਸ ਤੋਂ ਬਾਅਦ ਹੁਣ ਅੱਗ ਦੇ ਭਾਂਬੜ ਨੇ ਜਿਹੜੇ